ਜਨਮਾਸ਼ਟਮੀ ਨੂੰ ਲੈ ਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੁਰਾਲੀ ਸ਼ਹਿਰ ਨਿਵਾਸੀਆਂ ਤੇ ਸਨਾਤਨ ਧਰਮ ਸਭਾ ਮੰਦਿਰ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ। ਸਾਡੇ ਨਾਲ ਨੇ ਪ੍ਰਬੰਧਕ ਰਾਣਾ ਦਵਿੰਦਰ ਜੀ, ਆਪਾਂ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਇਸ ਮੌਕੇ। ਰਾਣਾ ਜੀ, ਪੁੱਛੋ।
ਇਸ ਵਾਰ ਪਹਿਲੀ ਵਾਰ ਹੋਇਆ ਤੀਹ ਪੈਂਤੀ ਸਾਲ ਬਾਅਦ ਕਿ ਅਸੀਂ ਪੰਜ ਦਿਨ ਦੀ ਰਾਸਲੀਲਾ ਗਿਆਰਾਂ ਤੋਂ ਲੈ ਕੇ ਜਨਮ ਅਸ਼ਟਮੀ ਤੱਕ ਕਰਾ ਰਹੇ ਹਾਂ, ਜਿਹਦੇ ਵਿੱਚ ਭਾਰੀ ਰਸ ਹੁੰਦਾ ਕ੍ਰਿਸ਼ਨਾ ਮੰਡੀ ਦੇ ਵਿੱਚ। ਅੱਠ ਤੋਂ ਲੈ ਕੇ ਬਾਕੀ ਪ੍ਰਭੂ ਇੱਛਾ ਤੱਕ ਰਾਤ ਨੂੰ ਪ੍ਰੋਗਰਾਮ ਚੱਲਦਾ ਹੈ। ਜਨਮ ਅਸ਼ਟਮੀ ਵਾਲੇ ਦਿਨ ਲਾਸਟ ਰਾਸਲੀਲਾ ਦਾ ਦਿਨ ਹੋਏਗਾ। ਤੋਂ ਸਾਰੀ ਸੰਗਤ ਨੂੰ ਮੈਂ ਪ੍ਰੈਸ ਵੱਲੋਂ ਤੇ ਆਪਣੇ ਵੱਲੋਂ ਬੇਨਤੀ ਕਰਦਾ ਹਾਂ ਕਿ ਰਾਤ ਨੂੰ ਹੁੰਮ ਹੁਮਾ ਕੇ ਆਓ ਤੇ ਰਾਸਲੀਲਾ ਦਾ ਆਨੰਦ ਮਾਣੋ।
ਇਹ ਕਿੱਥੋਂ ਕੱਢੀ ਗਈ ਸ਼ੋਭਾ ਯਾਤਰਾ, ਕਿੱਥੇ ਖਤਮ ਹੋਏਗੀ, ਕਿੱਥੇ ਕਿੱਥੇ ਘੁਮਾ ਕੇ ਆਈ ਹੈ?
ਕ੍ਰਿਸ਼ਨਾ ਮੰਡੀ ਤੇ ਹੋ ਹੁੰਦੇ ਹੋਏ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਬਾਜ਼ਾਰ ਨੂੰ ਹੁੰਦੇ ਮੇਨ ਬਾਜ਼ਾਰ ਨੂੰ ਤਾਂ ਹੁਣ ਦੁਬਾਰੇ ਕ੍ਰਿਸ਼ਨਾ ਮੰਡੀ ਦੇ ਵਿੱਚ ਪਹੁੰਚ ਰਹੀ ਹੈ।
ਆਹ ਦੇਖ ਰਹੇ ਹੋ ਤੁਸੀਂ ਸ਼ੋਭਾ ਯਾਤਰਾ ਦੀ ਝਲਕੀਆਂ, ਕਿਵੇਂ ਕੀਰਤਨ ਮੰਡਲੀਆਂ ਕੀਰਤਨ ਕਰ ਰਹੀਆਂ ਨੇ, ਕਿਵੇਂ ਸ਼ਹਿਰਾਂ 'ਚ ਰਾਧੇ ਰਾਧੇ ਨਾਰੇ ਲੱਗ ਰਹੇ ਨੇ। ਪੰਜਾਬ ਦੀ jagbani ਟੀਵੀ ਲਈ ਮੈਂ ਹਰੀਸ਼ ਬਟਲਾ, ਕੁਰਾਲੀ।